ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਚੀਮਾ ਮੰਡੀ, ਪਿੰਡ ਚੀਮਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਰਸੀ ਗਾਵਾਂ ਦਿਖਾਵਾਂਗੇ ਸੱਜਣੋ, ਪੰਜ ਹੈਗੀਆਂ, ਪੰਜੀ ਗੱਭਣ ਨੇ, ਪਰ ਕੁਆਲਿਟੀ ਚੰਗੀ ਆ। ਤੇ ਰੇਟ ਦੀ ਵੀ ਜੇ ਗੱਲਬਾਤ ਕਰ ਲਈਏ, ਰੇਟ ਵੀ ਬਾਈ ਦਾ ਨਾਰਮਲ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਇੱਕ ਸੂਈ ਹੋਈ ਆ ਮੇਰਾ ਖਿਆਲ ਇਹਨਾਂ 'ਚ, ਚਾਰ ਗੱਭਣ ਨੇ ਤੇ ਹੈਗੀਆਂ ਵੀ ਨਵੇਂ ਹਾਣ 'ਚ ਨੇ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਬਾਈ ਤੋਂ ਜੇ ਗੱਲਬਾਤ ਕਰ ਲਈਏ ਸੱਜਣੋ, ਵੇਚਣ ਵਾਲੇ ਸੱਜਣ ਲਿਜਾ ਕੇ ਵੀ ਗਾਵਾਂ ਵੇਚਦੇ ਨੇ, ਤਾਂ ਕਰਕੇ ਦੱਸਿਆ ਤੁਹਾਨੂੰ ਵੀ ਥੋਕ ਦੇ ਰੇਟ ਵਾਲਾ ਸਿਸਟਮ ਆ ਉਰੇ ਜਰਸੀ ਗਾਵਾਂ ਦਾ। ਤੇ ਰੂਟੀਨ 'ਚ ਜੇ ਗੱਲਬਾਤ ਕਰ ਲਈਏ, ਬਾਈ ਕੋਲੇ ਗਾਵਾਂ ਨੇ ਜਿਹੜੀਆਂ ਕਾਫੀ ਗਿਣਤੀ ਦੇ ਵਿੱਚ ਜਰਸੀ ਉਰੇ ਆਉਂਦੀਆਂ ਰਹਿੰਦੀਆਂ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾਵਾਂਗੇ। ਹੋਰ ਠੀਕ ਠਾਕ ਹੋ ਜੀ?
ਹੋਰ ਵੀਰੇ ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਵਧੀਆ, ਚੜ੍ਹਦੀ ਕਲਾ ਜੀ।
ਹਾਂ, ਵਿੱਚ ਦੀ ਆਪਣਾ ਗੈਪ ਜਿਹਾ ਪੈ ਗਿਆ ਜੀ ਥੋੜਾ ਜਿਹਾ ਨਾ,
ਹਾਂਜੀ ਵੀਰੇ, ਗੈਪ ਪੈ ਗਿਆ ਸੀ, ਮਰਗਤ ਜੀ ਹੋ ਗਈ ਸੀ ਤਾਂ ਕਰਕੇ ਪੈ ਗਿਆ।
ਆ ਉਹਦੇ ਕਰਕੇ ਥੋੜਾ ਗੈਪ ਜਿਹਾ ਪੈ ਗਿਆ ਵੀ ਕੰਮ ਆ ਜਿਹੜਾ ਹੁਣ ਦੁਬਾਰੇ ਰੈਗੂਲਰਲੀ ਤੇ ਚੱਲੂਗਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਜੀ।
ਹਾਂ, ਇੱਥੋਂ ਕਰ ਲਈਏ ਸ਼ੁਰੂ। ਹਾਂ, ਤੋਰ ਦੋ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹਦਾ ਸੂਆ ਦੂਜਾ ਜੀ।
ਸੂਆ ਦੂਜਾ, ਮੇਰਾ ਖਿਆਲ ਆ ਕੱਚੀ ਆ ਹਲੇ ਨਾ, ਕੈ ਇੱਕ ਦਿਨ ਕੱਢ ਦੂਗੀ?
ਹਾਂਜੀ, ਇਹ ਹੈਗੀ ਆ ਜੀ ਪੰਦਰਾਂ ਦਿਨ ਦੀ ਕੱਚੀ।
ਪੰਦਰਾਂ ਦਿਨ ਦੀ ਆ, ਪੰਦਰਾਂ ਦਿਨਾਂ ਤੱਕ ਤਾਂ ਬਾਹਲਾ ਬਣਾ ਜੂਗੀ ਸਿਸਟਮ ਆ।
ਹਾਂਜੀ ਹਾਂਜੀ
ਪੰਦਰਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ ਤੇ ਸੂਆ ਹੈਗਾ ਦੂਜਾ ਤੇ ਕੁਆਲਿਟੀ ਇਹਦੀ ਹੈਗੀ ਆਪਾਂ ਜਿਵੇਂ ਕਹਿ ਲਈਏ ਜਰਸੀ ਦੇ ਵਿੱਚ ਟੌਪ ਜਮਾ, ਪੂਰੀ ਅੱਵਲ ਦਰਜੇ ਦੀ ਕੁਆਲਿਟੀ ਆ। ਥਣ ਥੁਣ ਵੀ ਚੰਗਾ ਲੱਗਿਆ ਤੇ ਪੰਦਰਾਂ ਦਿਨ ਤੱਕ ਜਿਹੜਾ ਆਰਡਰ ਆ, ਆਰਡਰ ਵੀ ਸੱਜਣੋ ਇਹਨੇ ਐਨ ਬਣਾ ਜਾਣਾ ਟੌਪ ਕੁਆਲਿਟੀ ਦਾ। ਇਹ ਇੱਥੇ ਖੜਾ ਲਈ ਮਾੜੀ ਤੇਜ਼ੀ ਕਰਦੀ ਆ ਨਾ, ਇਹ ਇੱਥੇ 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 ਖੜਾ ਕੇ ਦਿਖਾ ਦੇ। ਸੂਆ ਦੂਜਾ ਤੇ ਰੰਗ ਰੂਪ ਆ ਗਿਆ ਬਾਈ ਟੌਪ ਕੁਆਲਿਟੀ ਦਾ। ਜੇ ਗੱਲਬਾਤ ਕਰ ਲਈ, ਲੈ ਚੱਲ ਕੋਈ ਗੱਲ ਨਹੀਂ, ਲੈ ਚੱਲ ਬੋਲ। ਆਰਡਰ ਵੀ ਚੰਗਾ ਬਣਾਊਗੀ, ਪੂਰਾ ਡਬਲ ਆਰਡਰ ਬਣਾ ਜੂ ਪੰਦਰਾਂ ਦਿਨ ਤੱਕ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ ਬਾਈ?
ਵੀਰ ਜੀ, ਪਹਿਲਣ ਦਾ ਹੈਗਾ ਵੀਹ ਕਿਲੋ ਦਾ।
ਹਾਂ, ਵੀਹ ਕਿਲੋ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ ਤੇ ਜਿਵੇਂ ਇਹਨੇ ਬਾਈ ਨੇ ਦੱਸੀ ਆ ਡਿਟੇਲ ਵੀ ਘੱਟੋ ਘੱਟ ਇਹਨੇ ਪੰਦਰਾਂ ਦਿਨਾਂ ਦੀ ਕੱਚੀ ਆ। ਬਾਕੀ ਪਸ਼ੂ ਕਈ ਵਾਰੀ ਗੱਡੀ ਗੁੱਡੀ ਚੜ ਕੇ ਦੋ ਚਾਰ ਦਿਨ ਇੱਧਰ ਉੱਧਰ ਵੀ ਕਰ ਦਿੰਦਾ, ਕਿਉਂਕਿ ਹੁਣ ਤਕਰੀਬਨ ਤਕਰੀਬਨ ਇਹ ਤਿਆਰੀ ਜੀ ਚੰਗੀ ਬਣਾ ਜੂਗੀ। ਜੇ ਪੰਜਾਂ ਦਿਨਾਂ ਨੂੰ ਵੀ ਸੂੰਦੀ ਐ, ਪੰਜਾਂ ਦਿਨਾਂ ਨੂੰ ਵੀ ਆਰਡਰ ਪੂਰਾ ਬਣਾ ਜੂਗੀ ਇਹ।
ਹਾਂਜੀ, ਫੁੱਲ ਫੁੱਲ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਵੀਰ ਜੀ, ਇਹਦਾ ਰੇਟ ਹੈਗਾ ਅਠਾਹਠ ਹਜ਼ਾਰ ਰੁਪਈਆ, ਲੈਣ ਦੇਣ ਪੈਂਹਠ ਹਜ਼ਾਰ ਰੁਪਈਆ।
ਕਿੰਨੇ ਦੇ ਦਿਆਂਗੇ? ਦੇ ਦਾਂਗੇ ਪੈਂਹਠ ਹਜ਼ਾਰ ਦੀ।
ਹਾਂਜੀ
ਆ ਆਰਡਰ ਬਣਾਊਗੀ ਜਿੱਡੀ ਆਪ ਆ ਓਡੀ ਲੇਵਾ ਬਣਾ ਲੂਗਾ ਨਾ, ਆ ਓਡੇ ਆਰਡਰ ਬਣਾਊ ਤੇ ਹੁੰਦੀਆਂ ਠੰਡੀਆਂ ਸੀਲ ਇਹ।
ਹਾਂਜੀ ਹਾਂਜੀ
ਬਾਕੀ ਜਿਵੇਂ ਆ ਝੋਲ ਜੀ ਹਜੇ ਪਿਆ ਸਿਸਟਮ ਆ ਨਾ, ਆ ਹਜੇ ਆਰਡਰ ਪੂਰਾ ਭਰਨਾ ਇਹਨੇ, ਬੈਕ ਤੇ ਬਣਾਉਣਾ।
ਬਹੁਤ ਪਿਆ ਜੀ।
ਤੇ ਪਹਿਲਣ ਦਾ ਦੁੱਧ ਬਾਈ ਕਹਿੰਦਾ ਇਹਦਾ ਰਿਕਾਰਡ ਹੈਗਾ ਵੀਹ ਕਿਲੋ ਦਾ, ਤੇ ਜਾਨ ਵੀ ਚੰਗੀ ਆ ਬੱਚੀ ਚ ਤੇ ਰੰਗ ਰੂਪ ਦੀ ਵੀ ਚੰਗੀ ਆ ਗਈ।
ਹਾਂਜੀ,
ਤੇ ਹੁਣ ਤੋਰਦੇ ਆ ਦੋ ਨੰਬਰ ਵਾਲੀ, ਇਹਦਾ ਕਿਹੜਾ ਸੂਆ ਬਾਈ?
ਇਹਦਾ ਸੂਆ ਜੀ ਪਹਿਲਾ ਜੀ,
ਸੂਆ ਪਹਿਲਾ, ਦਿਨ ਕਿੰਨੇ ਕੱਢ ਦੂਗੀ?
ਇਹ ਦੇਣਾ ਹਫਤਾ ਲੈਂਦੀ ਆ ਜੀ।
ਇੱਕ ਹਫਤਾ ਆ, ਹਫਤੇ ਦੀ ਕੱਚੀ ਆ। ਸੂਆ ਇਹਦਾ ਹੈਗਾ ਪਹਿਲਾ, ਕੱਦ ਉਹਦੇ ਨਾਲੋਂ ਇਹਦਾ ਥੋੜਾ ਜਿਹਾ ਛੋਟਾ ਆ ਗਿਆ ਹਨਾ ਬਾਈ।
ਹਾਂਜੀ
ਹਾਂ, ਇਹਦਾ ਕੱਦ ਉਹਦੇ ਨਾਲੋਂ ਥੋੜਾ ਜਿਹਾ ਨਿੱਕਾ ਆ ਗਿਆ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਇਹ ਇੱਕ ਹਫ਼ਤੇ ਦੀ ਕੱਚੀ ਆ। ਇਹ ਕਿੰਨਾ ਕੁ ਪਾ ਦੂਗੀ ਬਾਈ?
ਪਾ ਦੂਗੀ ਤੇਰਾਂ ਚੌਦਾਂ ਕਿਲੋ ਜੀ।
ਬਾਰਾਂ ਤੇਰਾਂ ਦਾ ਪਾ ਸਕਦੀ ਆ ਹਨਾ।
ਹਾਂਜੀ।
ਆਰਡਰ ਇਹ ਵੀ ਫਿਕਸ ਜਿਹਾ ਹੀ ਰੱਖੂਗੀ ਤਕਰੀਬਨ ਤਕਰੀਬਨ। ਰੰਗ ਥੋੜਾ ਜਿਹਾ ਬਾਈ ਨੇ ਤਾਜ਼ੀਆਂ ਨਵਾਈਆਂ, ਉਹਦੇ ਕਰਕੇ ਤੁਹਾਨੂੰ ਲੱਗੂਗਾ ਕਿਉਂਕਿ ਪਾਣੀ ਜਿਹਾ ਲੱਗਿਆ ਹੋਇਆ ਉੱਤੇ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ, ਤਰਸ ਥਣ ਥੁਣ ਦਿਖਾ ਦੀ ਨੇੜੇ ਲਾ ਕੇ ਸਮਾਰ ਕੇ। ਕੱਢ ਦੂਗੀ ਪੰਜ ਤੋਂ ਸੱਤ ਦਿਨ। ਇਹਦੇ ਪੈਸੇ ਕਿੰਨੇ ਕੁ ਲਵਾਂਗੇ ਬਾਈ?
ਇਹਦਾ ਰੇਟ ਜੀ ਬਿਆਲੀ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਬਿਆਲੀ, ਕਿੰਨੇ ਹੀ ਦੇ ਦਾਂਗੇ ਇਹ?
ਇਹ ਚਾਲੀ ਦੀ ਛੱਡ ਦਾਂਗੇ ਜੀ।
ਅੰਦਰ ਅੰਦਰ ਕਰ ਦਾਂਗੇ ਮਾੜੀ ਮੋਟੀ ਚਾਲੀ ਦੇ ਆ ਕਰ ਦਾਂਗੇ।
ਕਰ ਦਾਂਗੇ ਜੀ।
ਬਾਈ ਕਹਿੰਦਾ ਚਾਲੀ ਦੇ ਅੰਦਰ ਇਹੀ ਜੀ ਗੱਲ ਨਹੀਂ। ਬਾਕੀ ਤੁਹਾਨੂੰ ਹੋਰ ਦੱਸਦਾ ਨਾ, ਕਿਉਂਕਿ ਜਿਹੜਾ ਹੁਣ ਜਿਵੇਂ ਕਹਿੰਦੇ ਨਹੀਂ ਹੁੰਦੇ, ਜਿਵੇਂ ਉਹ ਗਾਣੇ 'ਚ ਕਹਿੰਦਾ ਹੁੰਦਾ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਇਹਨਾਂ ਦਾ ਜਿਹੜਾ ਸਿਸਟਮ ਆ, ਰੁੱਤ ਆ ਜਿਹੜੀ ਆਉਣ ਵਾਲੀ ਰੁੱਤ ਇਹਨਾਂ ਦੀ ਆ ਹੁਣ, ਕਿਉਂਕਿ ਅੱਗੇ ਆਉਣੀ ਆ ਸਰਦੀ। ਸਰਦੀ ਦੇ ਵਿੱਚ ਬਾਈ ਗਾਵਾਂ ਦਾ ਪੀਕ ਲੈਵਲ ਆ ਤਕਰੀਬਨ ਤਕਰੀਬਨ ਪੂਰੀ ਸਰਦੀ ਖੜਾ ਰਹਿੰਦਾ ਹਨਾ।
ਹਾਂਜੀ ਹਾਂਜੀ ਹਾਂਜੀ
ਆ ਮੱਝਾਂ ਨਾਲੋਂ ਫਰਕ ਹੁੰਦਾ ਇਹਨਾਂ ਦਾ। ਇੱਕ ਹੋਰ ਦੱਸਦਾ ਨਾ ਗੱਲ, ਜਿਹੜੀ ਜਰਸੀ ਆ ਇਹਦੀ ਫੈਂਟ ਪਰਸੈਂਟੇਜ ਆ ਜਿਹੜੀ ਉਹ ਤਕਰੀਬਨ ਮੱਝਾਂ ਦੇ ਏੜ ਗੇੜੀ ਹੁੰਦੀ ਆ, ਪੰਜ ਜ਼ੀਰੋ ਛੇ ਜ਼ੀਰੋ ਤੱਕ ਵੀ ਆ ਜਾਂਦੀ ਆ।
ਹਾਂਜੀ ਹਾਂਜੀ।
ਤੇ ਹੁਣ ਤੋਰ ਦੋ ਤਿੰਨ ਨੰਬਰ ਵਾਲੀ। ਇਹਦਾ ਕੱਦ ਠੀਕ ਹੈ ਇਹਦੇ ਨਾਲੋਂ ਥੋੜਾ ਜਿਹਾ ਹਨਾ।
ਹਾਂਜੀ, ਇਹ ਸੂਈ ਹੋਈ ਹੈ, ਦਸ ਕਿਲੋ ਤਿਆਰ ਆ ਜੀ ਦੁੱਧ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਪਹਿਲਣ ਬੱਚੀ, ਇਹਨੂੰ ਸੂਈ ਨੂੰ ਹੋ ਗਏ ਜੀ ਪੰਦਰਾਂ ਦਿਨ।
ਪੰਦਰਾਂ ਦਿਨਾਂ ਦੀ ਸੂਈ ਹੋਈ ਆ ਤੇ ਦਸ ਕਿਲੋ ਦੁੱਧ ਦੇ ਥੱਲੇ ਤਿਆਰ ਆ। ਬੱਚਾ ਕੀ ਆ ਨਾਲ ਇਹਦੇ?
ਮਗਰ ਬੱਚੀ ਆ ਜੀ।
ਨਾਲ ਆ ਗਈ ਇਹਦੇ ਬੱਛੀ, ਨਾਲ ਇਹਦੇ ਬੱਛੀ। ਸੂਆ ਕਿਹੜਾ ਬਾਈ ਇਹਦਾ?
ਪਹਿਲਾ ਜੀ।
ਪਹਿਲਾ ਸੂਆ ਆ, ਸੂਆ ਹੈਗਾ ਪਹਿਲਾ। ਪਹਿਲੇ ਦੇ ਹਿਸਾਬ ਨਾਲ ਇਹਦਾ ਕੱਦ ਵਿੱਡ ਚੰਗਾ ਬਾਈ, ਲੰਬਾਈ ਲੰਬੂਈ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਹਲੇ ਦੂਜੇ ਤੀਜੇ ਸੂਏ ਤੱਕ ਅੱਗੇ ਜਾ ਕੇ ਇਹਨੇ ਆਪਦੇ ਸਰੀਰ ਦਾ ਜਿਵੇਂ ਕਹਿ ਦਿੰਦੇ ਵੀ ਆਪਾਂ ਤੀਜੇ ਸੂਏ ਤੱਕ ਜਾਨਵਰ ਜਾ ਕੇ ਵਿਕਾਸ ਕਰਦਾ, ਤੀਜੇ ਸੂਏ ਤੱਕ ਭਰਨਾ ਇਹਨੇ, ਹੋਰ ਕੱਦ ਵਿੱਡ ਵੀ ਬਣਾਉਣਾ। ਤੇ ਦਸ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਰੈਡੀ ਦਾ।
ਆ ਬੱਚ
ਉਹ ਇਹਦਾ ਬੱਚਾ ਬੈਠਾ, ਉਹ ਤੇ ਮਾਰਦੇ ਕੈਮਰਾ ਦੱਸ ਇੱਧਰਲੇ ਬੰਨੇ। ਆਹ ਬੱਚਾ ਨਾਲ ਇਹਦੇ ਹੈਗੀ ਆ ਬੱਛੀ। ਬੱਛੀ ਵੀ ਮੇਰਾ ਖਿਆਲ ਆ ਜਰਸੀ ਚ ਆ ਗਈ ਬਾਈ ਹਨਾ।
ਹਾਂਜੀ, ਜਰਸੀ ਜੀ।
ਹਾਂ, ਬੱਛੀ ਵੀ ਜਰਸੀ ਦੇ ਵਿੱਚ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਬਿਆਲੀ ਹਜ਼ਾਰ ਰੁਪਈਆ, ਲੈਣ ਦੇਣ ਚਾਲੀ।
ਲੈਣ ਦੇਣੇ ਦਾ ਚਾਲੀ, ਡੰਗ ਦੋ ਡੰਗੇ ਚਵਾ ਦੇਾਂਗੇ,
ਹਾਂਜੀ, ਦੋ ਡੰਗ ਚੋ ਕੇ ਹੀ ਅਗਲਾ ਦੁੱਧ ਮਿਣ ਕੇ ਲੈ ਕੇ ਜਾ ਸਕਦਾ।
ਤਸੱਲੀਆਂ ਕਰਾ ਕੇ ਤੋਰਾਂਗੇ।
ਹਾਂਜੀ
ਆ ਹੁਣ ਮਾਰਦੇ ਕੈਮਰਾ ਤਰਸ ਚਾਰ ਨੰਬਰ ਵਾਲੀ ਬੱਛੀ ਤੇ। ਇਹਦਾ ਢਾਂਚਾ ਢੂੰਚਾ ਚੌੜਾ ਆ ਗਿਆ ਬਈ ਉੱਤੋਂ ਹਨਾ।
ਹਾਂਜੀ, ਇਹ ਵੀ ਪਹਿਲਣ ਵੱਛੀ ਆ ਜੀ।
ਇਹਦਾ ਆ ਸੂਆ ਇਹਦਾ ਵੀ ਪਹਿਲਾ, ਤੇ ਇਹ ਬਾਡੀ ਬੂਡੀ ਦੀ ਜ਼ਿਆਦਾ ਮਜ਼ਬੂਤ ਆ ਗਈ ਜੇ ਗੱਲਬਾਤ ਕਰ ਲਾਂ ਮੈਂ, ਕਿਉਂਕਿ ਇਹ ਬਾਡੀ ਬੂਡੀ ਦੀ ਆ ਗਈ ਫੁੱਲ ਮਜ਼ਬੂਤ। ਇਹ ਜਿਵੇਂ ਆਪਾਂ ਕਹਿ ਦਿੰਦੇ ਵੀ ਚੰਗੇ ਢਾਂਚੇ ਦੀ ਆ ਗਈ, ਚੜਾਈ ਚੜੂਈ ਬਹੁਤ ਆ ਉੱਤੋਂ, ਤੇ ਥਣ ਥੁਣ ਵੀ ਚੰਗਾ ਲੱਗਿਆ। ਇਹ ਦਿਨ ਕਿੰਨੇ ਕੱਢੂ ਬਈ
ਇਹ ਦਸ ਦਿਨ ਕੱਢੂਗੀ ਜੀ।
ਘੱਟੋ ਘੱਟ? ਹਾਂ, ਆਰਡਰ ਰੱਖੂਗੀ ਪੂਰਾ ਫਿਕਸ।
ਹਾਂਜੀ
ਬਾ ਇੱਥੋਂ ਮੋੜ ਲਓ ਜੀ।
ਹਾਂਜੀ।
ਆਰਡਰ ਰੱਖੂਗੀ ਫਿਕਸ ਪੂਰਾ, ਸਟਿਚ ਆਰਡਰ ਰੱਖੂਗੀ। ਕੱਦ ਵਿੱਡੇ ਦਾ ਚੰਗਾ ਤੇ ਢਾਂਚਾ ਵੀ ਚੰਗਾ ਤੇ ਜਾਨ ਵਾਲੀ ਬੱਛੀ ਆ ਗਈ ਜੇ ਗੱਲਬਾਤ ਕਰ ਲਈਏ। ਉੱਤੇ ਤੋਂ ਚੜਾਈ ਵੀ ਇਹਦੀ ਚੰਗੀ ਆ। ਦਸ ਦਿਨਾਂ ਦੇ ਏੜ ਗੇੜ ਬਾਈ ਕਹਿੰਦਾ ਇਹ ਕੱਢ ਜੂਗੀ। ਇੱਥੋਂ ਦਿਖਾ ਦੇ ਸਮਾਰ ਕੇ।
ਆਰਡਰ ਉਡਰ ਚੰਗਾ ਬਣਾਊ ਤੇ ਥਣ ਥੁਣ ਤਕਰੀਬਨ ਸਾਰੀਆਂ ਦਾ ਹੀ ਚੰਗਾ ਲੱਗਿਆ, ਡਬਲ ਥਣ ਲੱਗਿਆ, ਦੂਰਾ ਥਣ ਲੱਗਿਆ ਜੇ ਗੱਲਬਾਤ ਕਰ ਲਈਏ, ਕਿਉਂਕਿ ਡਬਲ ਕੋਈ ਕਈ ਵਾਰੀ ਸੱਜਣ ਗਲਤ ਸਮਝ ਜਾਂਦੇ ਨੇ, ਦੂਰੇ ਥਣ ਨੂੰ ਕਹਿੰਦੇ ਨੇ, ਕਿਉਂਕਿ ਜਿਹੜਾ ਮੋਟਾ ਥਣ ਹੁੰਦਾ ਚੰਗਾ ਮਈਆਂ ਨਾਲ ਦਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਮੁੱਲ ਬਿਆਲੀ ਹਜ਼ਾਰ, ਲੈਣ ਦੇਣ ਇਹਦਾ ਵੀ ਚਾਲੀ ਜੀ।
ਇਹਦਾ ਵੀ ਚਾਲੀ।
ਹਾਂਜੀ।
ਇਹ ਵੀ ਬਾਈ ਕਹਿੰਦਾ ਚਾਲੀ ਦੀ ਦੇ ਦਾਂਗੇ। ਬਾਕੀ ਜੇ ਕਿਸੇ ਨੇ ਜੋੜਾ ਲਿਜਾਣਾ ਜਾਂ ਚਾਰ ਲਿਜਾਣੀਆਂ ਇਕੱਠੀਆਂ, ਉਹਦੇ ਚੋਂ ਕਰ ਦਿਆਂਗੇ ਮਾਨਤਾਨ।
ਹਾਂਜੀ। ਹਾਂਜੀ, ਉਹ ਚ ਕਰ ਦਾਂਗੇ ਜੀ।
ਹਾਂ, ਜੇ ਕਿਸੇ ਨੇ ਜੋੜਾ ਲਿਜਾਣਾ ਇਕੱਠਾ ਤਾਂ ਉਹਦੇ ਚੋਂ ਬਾਈ ਕਹਿੰਦਾ ਕਰ ਦਿਆਂਗੇ ਮਾਨਤਾਨ। ਤੇ ਹੁਣ ਮਾਰਦੇ ਤਰਸ ਪੰਜ ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ ਜੀ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹਦਾ ਇਹ ਮਹੀਨਾ ਪਿਆ ਜੀ ਬਾਕੀ।
ਇੱਕ ਮਹੀਨਾ।
ਹਾਂਜੀ।
ਇਹਦਾ ਫਿਰ ਠੰਡ 'ਚ ਸੂਗੀ ਜਾ ਕੇ ਜਮਾ ਨਾ, ਇਹ ਸੂਗੀ ਪੂਰੀ ਠੰਡ 'ਚ।
ਹਾਂਜੀ।
ਬਾਈ ਕਹਿੰਦਾ ਇਹਦਾ ਘੱਟੋ ਘੱਟ ਪਿਆ ਹਜੇ ਇੱਕ ਮੰਥ, ਇੱਕ ਮਹੀਨਾ ਬਾਕੀ ਹੈ ਇਹਦਾ। ਇਹਦਾ ਰਿਕਾਰਡ ਕੀ ਆ ਬਾਈ ਦੁੱਧ ਦਾ?
ਇਹਨੇ ਜੀ ਪਹਿਲਾਂ ਨੇ ਪਾਇਆ ਜੀ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ। ਹਾਂ, ਕਿਉਂਕਿ ਹੁਣੇ ਵਧੀਆ ਚੱਲ ਪਈ, ਮਹੀਨੇ ਤੱਕ ਆਰਡਰ ਪੂਰਾ ਤਕੜਾ ਬਣਾ ਜੂਗੀ।
ਹਾਂਜੀ। ਹਾਂਜੀ।
ਇਸ ਟਾਈਮ ਤਿਆਰੀ ਲੱਗ ਗਈ ਵਧੀਆ ਕਰਨ, ਥੱਲਿਓਂ ਬੱਚੀ ਤੁਰ ਪਈ ਤੇ ਮਹੀਨਾ ਬਾਈ ਕਹਿੰਦਾ ਕੱਢ ਦੂ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਕਈ ਵਾਰੀ ਜਾਨਵਰ ਯਾਰ ਜਿਵੇਂ ਗੱਡੀ ਗੁੱਡੀ 'ਚ ਹਨਾ ਦੂਰ ਦੇ ਸਫ਼ਰ 'ਚ ਜਾਂਦਾ, ਪਹਿਲਾਂ ਵੀ ਸੂ ਪਾਉਂਦਾ ਦੋ ਚਾਰ ਦਿਨ, ਤੇ ਜਾਨ ਜੂਨੇ 'ਚ ਵੀ ਚੰਗੀ ਆ। ਮਾਰਦੀ ਆ ਛਾਲਾਂ ਹਨਾ,
ਹਾਂਜੀ।
ਮਾਰਦੀ ਆ ਛਾਲਾਂ। ਸੂਆ ਆ ਗਿਆ ਇਹਦਾ ਵੀ ਦੂਜਾ, ਤੇ ਦੁੱਧ ਬਾਈ ਕਹਿੰਦਾ ਇਹ ਵੀ ਚੰਗਾ ਪਾ ਦੂਗੀ ਜੇ ਗੱਲਬਾਤ ਕਰ ਲਈਏ। ਕੱਦ ਵੱਡੇ ਦਾ ਵੀ ਠੀਕ ਆ। ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, ਜਰਸੀਆਂ ਦਾ ਕੱਦ ਹੁੰਦਾ ਜਿਹੜਾ ਕੋਈ ਬਾਹਲਾ ਜ਼ਿਆਦਾ ਵੱਡਾ ਨਹੀਂ ਹੁੰਦਾ ਦੂਜੀਆਂ ਗਾਵਾਂ ਦੇ ਮੁਕਾਬਲੇ। ਜਾਂ ਕੋਈ ਸੱਜਣ ਜਦੋਂ ਪਹਿਲੀ ਵਾਰ ਯਾਰ ਜਰਸੀ ਦੇਖਦਾ ਜਾਂ ਲੈਣ ਆਉਂਦਾ, ਉਹਨੂੰ ਬਾਈ ਬਾਹਲੀ ਛੋਟੀ ਜੀ ਲੱਗਦੀ ਹੈ ਦੇਖਣ ਨੂੰ, ਕਿਉਂਕਿ ਜਿਹੜੇ ਸੱਜਣ ਨੇ ਐਚ ਐਫ ਰੱਖਿਆ ਹੋਣਾ, ਐਚ ਐਫ ਦਾ ਕੱਦ ਤਾਂ ਮੇਰਾ ਖਿਆਲ ਆ ਮੈਸਾਂ ਤੋਂ ਵੀ ਵੱਡਾ ਆ ਜਾਂਦਾ।
ਹਾਂਜੀ। ਹਾਂਜੀ। ਬਹੁਤ ਵੱਡਾ ਹੁੰਦਾ ਜੀ।
ਇਹਦੀ ਲੰਬਾਈ ਲੰਬੂਈ ਚੰਗੀ ਆ ਬੱਚੀ ਦੀ, ਲੰਬਾਈ ਲੰਬੂਈ ਦਿਖਾ ਦੀ ਤਰਸ ਇੱਧਰਲੇ ਬੰਨੇ, ਲੰਬੀ ਲੰਬੀ ਵੀ ਬਹੁਤ ਆ ਤੇ ਆ ਕੱਦ ਕਾਠ ਚੰਗਾ।
ਕੱਦ ਕਾਠ ਵੀ ਬਹੁਤ ਆ ਜੀ।
ਤੇ ਆ ਗਈ ਜਿਵੇਂ ਆਪਾਂ ਕਹਿ ਦਿੰਦੇ ਪਿਓਰ ਜਰਸੀ, ਜਿਵੇਂ ਕਹਿੰਦੇ ਨੇ ਵੀ ਆ ਬੋਦਾ ਬੂਦਾ ਇਹਦੇ ਮੱਥੇ 'ਚ ਟੋਆ ਟੂਆ ਆ ਗਿਆ, ਜਿਵੇਂ ਮੋਟੀ ਅੱਖ ਕਹਿੰਦੇ ਨੇ ਜਰਸੀ ਦੀ, ਫੇਸ ਛੋਟਾ ਆ ਗਿਆ, ਆ ਗਈ ਪਿਓਰ ਜਰਸੀ ਦੇ ਵਿੱਚ। ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਤਰਤਾਲੀ ਹਜ਼ਾਰ ਰੁਪਈਆ ਜੀ।
ਇਹ ਕਿੰਨੇ ਦੇ ਦਾਂਗੇ?
ਇਹ ਇਕਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਚਾਲੀ ਚੂਲੀ ਦੇ ਗੇੜ ਦੇ ਦਾਂਗੇ।
ਦੇ ਦਾਂਗੇ।
ਹਾਂ, ਚਾਲੀ ਦੇ ਗੇੜ ਹੋ ਜੂਗੀ ਬੱਚੀ, ਇਹੀ ਜੀ ਗੱਲ ਨਹੀਂ। ਪੈਰ ਜੇ ਕਿਵੇਂ ਚੱਕਦੀ ਆ?
ਇਹ ਵੀਰ ਜੀ ਉਹੀ ਚੱਕਦੀ ਆ, ਉਪਰਾ ਕਰਦੀ ਆ ਜੀ।
ਅੱਛਾ, ਕਿ ਮੱਖੀ ਮੁੱਖੀ ਕਰਕੇ ਕਰਦੀ ਆ।
ਹਾਂ।
ਹਾਂ ਵੀ ਉਦਾਂ ਬਾਈ ਕਹਿੰਦਾ ਕੋਈ ਗੱਲਬਾਤ ਨਹੀਂ। ਬੱਚੀਆਂ ਯਾਰ ਸਾਰੀਆਂ ਚੰਗੀਆਂ ਨੇ ਬਾਈ ਦੀਆਂ, ਓਕੇ ਦੀ ਰਿਪੋਰਟ ਆ ਕੰਮ।
ਸਾਰੀਆਂ ਠੰਡੀਆਂ ਸੀਲ ਨੇ ਜੀ।
ਹਾਂ, ਸੂਆ ਤਕਰੀਬਨ ਤਕਰੀਬਨ ਪਹਿਲਾ ਦੂਜਾ ਆ ਗਿਆ ਜੀ, ਹਨਾ?
ਹਾਂਜੀ।
ਸੂਆ ਪਹਿਲਾ ਦੂਜਾ ਆ ਗਿਆ। ਪੰਜ ਨਗ ਦਿਖਾਏ ਨੇ ਬਾਈ ਕੋਲੋਂ। ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਤੇਰਾਂ ਹੋਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਪਿੰਡ ਆ ਗਿਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ।
ਚੀਮਾ ਮੰਡੀ ਜੀ।
ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਬੱਚੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।